ਨਮਸਕਾਰ ਸਤਿ ਸ਼੍ਰੀ ਅਕਾਲ ਸਵਾਗਤ ਹੈ ਤੁਹਾਡਾ ਪੰਜਾਬੀ ਜਾਗਰਣ ਦੇ YouTube ਚੈਨਲ ਤੇ ਮੈਂ ਅਨੁਰਾਧਾ ਪੰਜਾਬ ਸਰਕਾਰ ਵੱਲੋਂ ਨਸ਼ਿਆ ਖਿਲਾਫ ਛੇੜੀ ਗਈ ਜੰਗ ਨੂੰ ਅੱਗੇ ਵਧਾਉਂਦਿਆਂ ਹੋਇਆਂ ਫਾਜ਼ਿਲਕਾ ਪੁਲਿਸ ਨੇ ਇੱਕ ਹੋਰ ਵੱਡੀ ਕਾਮਯਾਬੀ ਨੂੰ ਅੰਜਾਮ ਦਿੱਤਾ ਹੈ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਦੀ ਅਗਵਾਈ ਹੇਠ ਜ਼ਿਲ੍ਹੇ ਦੀਆਂ ਚਾਰੋਂ ਸਬਡਿਵੀਜ਼ਨਾਂ ਵਿੱਚ ਵੱਡੇ ਪੱਧਰ ਤੇ ਕੋਡਨ ਐਂਡ ਸਰਚ ਆਪਰੇਸ਼ਨ ਕਾਸੋ ਚਲਾਇਆ ਗਿਆ ਇਸ ਵਿਸ਼ੇਸ਼ ਆਪਰੇਸ਼ਨ ਦੌਰਾਨ ਹਲਕਾ ਅਫਸਰਾਂ ਅਤੇ ਥਾਣਾ ਮੁਖੀਆਂ ਵੱਲੋਂ ਕਰੀਬ 300 ਪੁਲਿਸ ਜਵਾਨਾਂ ਸਮੇਤ ਨਸ਼ਾ ਤਸਕਰਾਂ ਦੇ ਡਰੱਗ ਹੌਟਸਪੌਟ ਖੇਤਰਾ ਘਰਾਂ ਅਤੇ ਟਿਕਾਣਿਆਂ ਤੇ ਟਾਰਗੇਟ ਛਾਪੇਮਾਰੀ ਕੀਤੀ ਗਈ ਤਾਂ ਜੋ ਨਸ਼ਾ ਦੀ ਸਪਲਾਈ ਚੇਨ ਨੂੰ ਪੂਰੀ ਤਰ੍ਹਾਂ ਤੋੜਿਆ ਜਾ ਸਕੇ ਜਾਣਕਾਰੀ ਸਾਂਝੀ ਕਰਦਿਆਂ ਹੋਇਆਂ ਐਸਐਸਪੀ ਫਾਜ਼ਿਲਕਾ ਗੁਰਮੀਤ ਸਿੰਘ ਨੇ ਦੱਸਿਆ ਕਿ ਜਲਿਆ ਜਾ ਰਿਹਾ ਸਿਰੇ ਸਿਰੇ ਟੱਕੇ ਕੀਤੀ ਜਾ ਰਹੀ ਹੈ ਬਿਲਕੁਲ ਸਾਡੇ ਵੱਲੋਂ ਸਾਰੇ ਡਿਸਟ੍ਰਿਕਟ ਫਾਜ਼ਿਲਕਾ ਦੀ ਵਿੱਚ ਜਿਹੜਾ ਯੋਧ ਨਸ਼ਾ ਵਿਰੋਧ ਜਿਹੜੀ ਸਾਡੇ ਵੱਲੋਂ ਮਹਿੰਮ ਸ਼ੁਰੂ ਕੀਤੀ ਗਈ ਆ ਉਹਦੇ ਚ ਅਸੀਂ ਕੰਬਿੰਗ ਐਂਡ ਸਰਚ ਆਪਰੇਸ਼ਨ ਜਿਹੜਾ ਸਵੇਰ ਤੋਂ ਕਰੀਬ 5 ਵਜੇ ਤੋਂ ਜਿਹੜਾ ਆਰੰਭ ਕੀਤਾ ਹੋਇਆ ਇਹਦੇ ਵਿੱਚ ਸਾਡੇ ਜਿਹੜੇ ਟੋਟਲ ਜਿਹੜੇ ਸਾਰੇ ਸਬਡਿਵੀਜ਼ਨਲ ਅਫਸਰ ਆਲ ਐਸ ਐਚਓਜ਼ ਤੇ ਹੋਰ ਜਿਹੜੇ ਨਾਰਮ ਮੁਲਾਜ਼ਮ ਸੀ ਕਰੀਬ ਅਸੀਂ 300 ਜਵਾਨ ਦੇ ਨਾਲ ਲੈ ਕੇ ਜਿਹੜਾ ਇਹ ਜਿਹੜਾ ਕੰਬਿੰਗ ਐਂਡ ਸਰਚ ਆਪਰੇਸ਼ਨ ਜਿਹੜਾ ਕੀਤਾ ਜੀ ਇਹਦਾ ਸਾਡਾ ਇਹੀ ਮਕਸਦ ਸੀ ਤੇ ਜਿਹੜੇ ਹੌਟਸਪੌਟ ਦੇ ਵਿੱਚ ਜਿੱਥੇ ਵੀ ਡਰਗ ਦੀ ਪ੍ਰੋਬਲਮ ਹੈ ਡਰਗ ਦਾ ਕੋਈ ਇਨਫਾਰਮੇਸ਼ਨ ਆ ਰਹੀ ਵੀ ਇਥੇ ਡਰੱਗ ਦੀ ਹੈ ਸੇਲ ਪੁਆਇੰਟ ਵਗੈਰਾ ਉੱਥੇ ਅਸੀਂ ਸਿਰੇ ਜਿਹੜਾ ਅਸੀਂ ਰੇਡ ਕੀਤੀ ਸੀ ਉਹਦੇ ਵਿੱਚ ਸਾਨੂੰ ਕਾਫੀ ਜ਼ਿਆਦਾ ਜਿਹੜੀਆਂ ਤੇ ਕਾਮਜਾਬੀਆਂ ਹੋਈਆਂ ਤੇ ਵਿੱਚ ਅਸੀਂ ਉਹ ਡਿਟੇਲ ਜਿਹੜੀ ਅਸੀਂ ਬਾਅਦ ਜਿਹੜੀ ਰਿਲੀਜ਼ ਕਰਾਂਗੇ ਇਸ ਦੇ ਨਾਲ ਨਾਲ ਸਰਚ ਐਂਡ ਕਮਿਊਨੀਕੇਸ਼ਨ ਦੇ ਵਿੱਚ ਸਾਨੂੰ ਜਿਹੜੇ ਹੋਰ ਵੀ ਕੇਸਾਂ ਦੇ ਜਿਹੜੇ ਰਿਕੁਆਇਰਡ ਮਲਜ਼ਮ ਸੀਗੇ ਕੋ ਇਨੀਅਰਸ ਕ੍ਰਾਈਮ ਸੀ ਕੋਪਸੀ ਉਹ ਵੀ ਜਿਹੜੇ ਸਾਡੇ ਉੱਥੇ ਵੀ ਸਾਨੂੰ ਸਕਸੈਸ ਹੋਈਆਂ ਸੋ ਇਹ ਜਿਹੜਾ ਸਾਡਾ ਸਰਚ ਆਪਰੇਸ਼ਨ ਹੈ ਇਹ ਸਾਡਾ ਕੰਟੀਨਿਊਸ ਜਿਹੜਾ ਚੱਲਦਾ ਰਹਿੰਦਾ ਹੈ ਇਦੇ ਵਿੱਚ ਸਾਡੇ ਹੁਣ ਤੱਕ ਅਸੀਂ 1 ਤਿੰਨ ਤੋਂ ਲੈ ਕੇ ਹੁਣ ਤੱਕ ਕਰੀਬ ਲਗਭਗ ਸਾਡੇ ਵੱਲੋਂ 531 ਜਿਹੜੀਆਂ ਐਫਆਈਆਰਾਂ ਜਿਹੜੀਆਂ ਲੋਜ ਹੋਈਆਂ ਤੇ ਇਹਦੇ ਵਿੱਚ ਅਸੀਂ ਕਰੀਬ 733 ਬੰਦੇ ਜਿਹੜੇ ਅਕਿਊਜ਼ ਜਿਹੜੇ ਕਿ ਐਨਡੀਪੈਸਰ ਦਾ ਕੰਮ ਕਰਦੇ ਸੀਗੇ ਵਿੱਚ ਇੱਕ ਕਮਰਸ਼ੀਅਲ ਨਾਨ ਕਮਰਸ਼ੀਅਲ ਤੇ ਸਮਾਲ ਕੁਆਂਟੀਟੀ ਦੇ ਉਹ ਅਸੀਂ ਹੁਣ ਤੱਕ ਜਿਹੜੇ ਅਰੈਸਟ ਕੀਤੇ ਆ। ਸੋ ਸਾਡੇ ਵੱਲੋਂ ਜਿਹੜੀ ਸਮਗਲਰਾਂ ਦੇ ਖਿਲਾਫ ਫਿਡਲਰਾਂ ਦੇ ਖਿਲਾਫ ਇਹ ਜਿਹੜੀ ਮੁਹਿੰਮ ਜਿਹੜੀ ਇਹ ਪੂਰੀ ਜੋਰ ਨਾਲ ਚੱਲਦੀ ਆ ਇਹਦੇ ਜਿਹੜੇ ਨਤੀਜੇ ਵੀ ਜਿਹੜੇ ਸਾਥੀ ਕਾਉਂਦੇ ਆ। ਸਰ ਫਾਜ਼ਿਲਕਾ ਦੇ ਕਿਹੜੇ ਕਿਹੜੇ ਏਰੀਏ ਦੇ ਜਿਹੜੇ ਸਰਚ ਕੀਤਾ ਗਿਆ। ਬਿਲਕੁਲ ਫਾਜ਼ਿਲਕਾ ਚ ਅਜੇ ਛੱਜਕੜ ਮਹੱਲਾ ਵਾ ਰਾਜਾ ਸਵਾਮੀ ਬਸਤੀ ਹੈ ਹੋਰ ਵੀ ਹੈ ਇੱਥੇ ਜਿਹੜੇ ਏਰੀਏ। ਇਸ ਤਰ੍ਹਾਂ ਹੀ ਜਿਹੜੀਆਂ ਦੂਜੀਆਂ ਸਬੜਬਿੰਨਾਂ ਦੇ ਵਿੱਚ ਕਰਦੇ ਆ। ਸਭ ਕੀ ਕਹਿਣਾ ਚਾਹੂਗੇ ਉਹ ਨਸ਼ਾ ਤਸਕਰਾਨੂ ਯਾ ਸ਼ਰਾਬੀ ਅਸਰਾਨੂ ਨੂੰ ਕੀ ਚੇਤਾਵਨੀ ਦੇਣਾ ਹੈ। ਦੇਖੋ ਸਾਡੀ ਇਹਨਾਂ ਨੂੰ ਇਹੀ ਚੇਤਾਵਨੀ ਹੈ ਵੀ ਤੁਸੀਂ ਨਸ਼ਾ ਤਸਦੀ ਛੱਡੋ। ਮੇਨਸਟ੍ਰੀਮ ਚ ਅੱਗੇ ਰਹਿਣਾ ਸ਼ੁਰੂ ਕਰੋ ਸਾਡੇ ਵੱਲੋਂ ਅਸੀਂ ਉਹਨਾਂ ਨੂੰ ਬਿਲਕੁਲ ਉਹਨਾਂ ਨੂੰ ਦਰਦੀ ਲੋੜ ਨਹੀਂ ਚ ਪਰ ਪ੍ਰੋਵਾਈਡਡ ਕਿ ਜੇ ਉਹ ਨਸ਼ੇ ਧੰਦੇ ਦੇ ਕੰਮ ਦੇ ਵਿੱਚੋਂ ਬਾਹ ਜੇ ਕਰਨਗੇ ਤੇ ਫਿਰ ਸਾਡੇ ਵੱਲੋਂ ਕਾਰਵਾਈ ਵੀ ਹੋਊਗੀ ਉਹਨਾਂ ਦੀਆਂ ਪ੍ਰਾਪਰਟੀਆਂ ਵੀ ਅਟੈਚ ਕਰਾਂਗੇ ਫੁਰਕ ਵੀ ਕਰਾਵਾਂਗੇ ਉਹ ਸਾਰਾ ਤਰ੍ਹਾਂ ਦੇ ਐਕਸ਼ਨ ਹੋਣਗੇ ਜੀ ਹੁਣ ਸਰ ਕੋਈ ਬਰਾਮਦ ਹੋਇਆ ਹੈ ਇਸ ਟਾਈਮ ਕੋ ਉਹ ਸਰਚ ਅਪਰੇਸ਼ਨ ਜਿਹੜੇ ਸਾਡੇ ਚੱਲ ਹੀ ਰਹੇ ਦੂਜੀ ਸਾਡੀ ਇਹੀ ਅਪੀਲ ਹੈ ਕਿ ਪੰਜਾਬ ਸਰਕਾਰ ਵੱਲੋਂ ਜਿਹੜੀ ਇੱਕ ਡਰਗ ਸੇ ਪੰਜਾਬ ਜਿਹੜੀ ਹੈਲਪਲਾਈਨ ਜਿਹੜੀ ਸਟਾਰਟ ਕੀਤੀ ਹੈ ਉਹਦੇ ਤੇ ਮੈਕਸਿਮਮ ਜਿਹੜਾ ਇਹਨਾਂ ਨੂੰ ਜਿਹੜਾ ਉਦੇ ਤੁਸੀਂ ਸਾਡੇ ਨਾਲ ਇਨਫੋਰਮੇਸ਼ਨ ਸ਼ੇਅਰ ਕਰ ਸਕਦੇ ਉਹ ਜਿਹੜੀ ਇਨਫੋਰਮੇਸ਼ਨ ਉਹ ਲਗਭਗ ਜਿਹੜੀ ਸੀਕ੍ਰੀਟ ਰੱਖੀ ਜਾਂਦੀ ਹੈ ਇਹਦੇ ਨਾਲ ਨਾਲ ਦੂਜੀ ਮੈਂ ਵੀ ਰਿਕੁਐਸਟ ਅਪੀਲ ਕਰਨੀ ਚਾਹੁੰਦਾ ਕਿ ਜਿਹੜੇ ਵੀ ਏਰੀਆ ਦੇ ਵਿੱਚ ਕੋਈ ਐਡਿਕਟ ਮੈਜਰ ਹੁੰਦਾ ਵਾ ਕਈ ਤਰ੍ਹਾਂ ਐਡਿਕਟ ਜਿਹੜੇ ਸਾਡੇ ਕੋਲ ਉਹ ਕੈਂਪਾਂ 'ਚ ਆ ਕੇ ਰਾਜੀ ਨਹੀਂ ਆ ਲੇਕਿਨ ਅਸੀਂ ਉਹਨਾਂ ਨੂੰ ਮਾਪਿਆਂ ਨੂੰ ਅਪੀਲ ਕਰਾਂਗੇ ਕਿ ਗਵਰਨਮੈਂਟ ਵੱਲੋਂ ਜਿਹੜਾ ਬਹੁਤ ਵਧੀਆ ਜਿਹੜੀ ਫੈਸਿਲਿਟੀ ਡੀਡਿਕਸ਼ਨ ਸੈਂਟਰ ਹੀ ਹੈਵ ਸੈਂਟਰ ਦੇ ਵਿੱਚ ਜਿਹੜੀ ਦਿੱਤੀ ਗਈ ਹੈ ਉਹਦੇ ਵਿੱਚ ਆ ਕੇ ਇਹ ਆਪ ਦਾ ਆਪ ਦਾ ਆਪਣਾ ਰਜਿਸਟਰਡ ਗਰਾਊਂਡ ਡਿਸਕ੍ਰੀਟ ਕਰਾ ਕੇ ਜਿਸ ਤਰ੍ਹਾਂ ਦਾ ਵੀ ਇਹਨੂੰ ਟ੍ਰੀਟਮੈਂਟ ਰਿਕੁਆਇਰਡ ਹੈ ਜੇ ਡੇਲੀ بیس ਤੇ ਇਹਨਾਂ ਨੇ ਟ੍ਰੀਟਮੈਂਟ ਕਰਾਉਣਾ ਉਹ ਵੀ ਹੈ ਪ੍ਰੋਵੀਜ਼ਨ ਜੇ ਇਹਨਾਂ ਨੇ ਇੰਸਟੀਚੂਨਲ ਕਰਾਉਣਾ ਜੋ ਤਿੰਨ ਮਹੀਨੇ ਉੱਥੇ ਰੱਖ ਕੇ ਜਿਹੜਾ ਕੈਂਪ ਦੇ ਵਿੱਚ ਤੇ ਉਹ ਵੀ ਅਵੇਲੇਬਲ ਹੈ ਇੱਥੇ ਵੀ ਦੱਸਣਾ ਚਾਹੁੰਦਾ ਕਿ ਕਿਸੇ ਵੀ ਟ੍ਰੀਟਮੈਂਟ ਦਾ ਕੋਈ ਵੀ ਪੈਸਾ ਨਹੀਂ ਲੁੱਟਾ ਜਾਂਦਾ ਇਹਨਾਂ ਦਾ ਸਾਰਾ ਟ੍ਰੀਟਮੈਂਟ ਇਹਨਾਂ ਦਾ ਟੋਟਲ ਫ੍ਰੀ ਹੈ ਸੋ ਸਾਡੇ ਵੱਲੋਂ ਜਿਹੜਾ ਇੱਕ ਪੂਰਨ ਤੌਰ ਤੇ ਪ੍ਰਾਪਲ ਇਹ ਕੀਤਾ ਜਾ ਰਿਹਾ ਵੀ ਅਸੀਂ ਜਿਹੜੇ ਨਸ਼ਾ ਤਸਕਰਾਂ ਦੇ ਖਿਲਾਫ ਜਿਹੜੇ ਕਾਰਵਾਈ ਕਰ ਰਹੇ ਆਂ ਤੇ ਜਿਹੜੇ ਐਡਿਕਟਸ ਨੇ ਉਹਨਾਂ ਨੂੰ ਅਸੀਂ ਸਮਝਾ ਕੇ ਪ੍ਰੇਰਨਾ ਕਰਕੇ ਅਵੇਦ ਕਰਕੇ ਉਹਨਾਂ ਨੂੰ ਮਾਪਿਆਂ ਨੂੰ ਤੇ ਉਹਨਾਂ ਨੂੰ ਹੀ ਡੀਡਿਕਸ਼ਨ ਸੈਂਟਰਾਂ ਦੇ ਵਿੱਚ ਭਰਤੀ ਕਰਾ ਲਾ ਫਾਜ਼ਿਲ ਕਾ ਤੋਂ ਰਿਤਿਸ਼ ਕੁੱਕਰ ਦੀ ਰਿਪੋਰਟ ਪੰਜਾਬੀ ਜਾਗਰਨ